ਪਾ ਦੀ ਮੈਂ
ਇਕੱਤੀ ਹਜ਼ਾਰ।
ਕੱਤੀ ਨਾ ਹਜ਼ਾਰ ਹੋਰ ਪਤਾ ਦੀ
ਆਹੋ ਬੱਤੀ ਕਰਤਾ।
ਬੱਤੀ ਲਾਤਾ ਦੀ।
ਬੱਤੀ
ਆ ਫੜੇ ਮਾਨੇ ਫੜੇ।
ਮੇਜਰਾ ਕੱਢੀ
ਲਾ ਲੈ
ਉਹੀ ਨੇ।
ਕਿਹਦੇ ਲਾ ਦੇ?
ਬਸ ਮੇਜਰ ਦੀ ਲਾ ਦੇ ਚਾਚੇ ਦਾ।
ਨਾ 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 ਨਾ, ਮੈਂ ਨਹੀਂ ਲਾਉਣਾ, ਇਹਦੇ ਨਾਲ ਪ੍ਰਮੋਸ਼ਨ ਹੋ ਜਾਊ।
ਹਾਂ ਜੀ, ਤੈਨੂੰ ਲਾ ਦੀ ਇਕੱਤੀ ਦੋ ਤੇ ਤੀਹ ਆ ਫੜ, ਹਜ਼ਾਰ ਰੁਪਈਆ ਹੋਰ ਪਾ ਦੇ।
ਹਾਂਜੀ,
ਹੱਥ ਆਇਆ ਬਣਾਇਆ ਕਰ ਲੈਣੇ ਯਾਰ।
ਆਏ ਨਹੀਂ ਗੱਲ ਹੈ ਚਾਚਾ, ਚੁਤਾਲੀ ਹਜ਼ਾਰ ਕਿੱਥੇ, ਮੈਂ ਤੇਰੇ ਕੋਲ ਚਾਲੀ ਆ ਗਿਆ
ਕਿੱਥੇ ਆਇਆ ਤਾਂ ਪਹਿਲਾਂ ਅਸੀਂ ਤੀਹ ਲਾਇਆ ਸੀ।
ਯਾਰ।
ਪੱਠਾਂ
ਐਂ ਤਾਂ ਫਿਰ
ਮੈਂ ਚਾਰ ਘੰਟਾ ਤੁਸੀਂ ਦੋ ਵਧੇ ਹੋ।
ਚਾਰ ਨੇ ਬਾਈ।
ਨਹੀਂ ਐ ਨਹੀਂ ਫਿਰ ਫਿਰ ਤੂੰ ਅਸੀਂ ਤੂੰ ਆਹ
ਨਹੀਂ ਨਹੀਂ, ਦੋ ਜੇ ਅਸੀਂ ਪਹਿਲਾਂ ਪੱਚੀ ਕਹਿੰਦੇ ਫੇਰ ਇਹ ਮੈਨੂੰ ਐ ਦੱਸ,
ਫੇਰ ਫਿਰ ਤੀਹ ਤੀਹ ਦੇ ਗੱਲ ਨਿਬੜ ਗਈ।
ਕਿਆ ਹੈ ਪਤਾ ਕੀ ਗੱਲ ਚਾਚਾ, ਵੀਹ ਲਾ ਲਓ,
ਇਹਦੀ ਇਹਦੇ ਕੰਨੀ ਦੇਖ ਲਾ,
ਪੰਜਾਹ ਵਿਚਾਰਾ ਬੰਦਾ ਗਰੀਬ ਆ ਯਾਰ।
ਮੈਂ ਮੰਨਦਾ, ਮੈਂ ਇਹਦਾ ਮੇਰਾ ਟਾਟਾ ਬਿੱਲਾ ਚੱਲਦੀ ਹੈ,
ਇਹਨੇ ਸਾਰੀ ਆਹ ਦੇ ਟਾਟਾ ਵਾਲਾ ਦਾ ਲਈ।
ਨਹੀਂ ਤੇਰਾ ਫਰਕ ਨਹੀਂ।
ਤੂੰ ਵੀ ਵੱਧ ਬੜੀ ਹੋਵੇ ਉਹਦੇ ਕੋਲੇ।
ਇੱਕ ਮਿੰਟ ਜਾਂ ਤੂੰ ਵੀ ਹੋਰ ਪੁੱਛ
ਕਿਰਾਏ ਨੂੰ ਵੀਰੇ ਪੰਜ ਹਜ਼ਾਰ ਨਾਲ ਕਿਰਾਇਆ ਨਹੀਂ ਮੈਨੂੰ ਮੈਨੂੰ ਦੇ ਦੀ ਦੋ ਹਜ਼ਾਰ ਰੁਪਇਆ, ਮੈਂ ਛੱਡਿਆ ਬਾਈ।
ਉਹ ਮਰੇਲਕੋਟਲੇ ਜਾਣਾ ਇਹ- ਇਹਨੂੰ, ਇਹ ਮਰੇਲਕੋਟਲੇ ਜਾਊਗਾ, ਉੱਥੋਂ ਆਪਦਾ ਗਾਹਾਂ ਕਿਰਾਇਆ ਚੱਲ ਆਈ ਜੀ ਲੱਦ ਕੇ।
ਬਾਈ ਮੈਨੂੰ ਦੇ ਬਸ। ਚੱਲ ਹੋਰ ਦੱਸ, ਪੱਕੇ ਪੈਸੇ ਲਾਈ ਚਾਚਾ, ਉਹ ਨਾ ਕੰਮ ਕਰੀ।
ਨਾ ਫੜ ਫਿਰ
ਦੇਖ ਵੀਡੀਓ ਚੱਲਦੀ ਹੈ ਫਿਰ ਐਵੇਂ ਉਹ ਕੰਮ ਨਾ ਕਰੀ।
ਪੱਕੀ ਰਹੂੰ ਹੁਣ ਨਾ ਦੇਖਣ ਨੂੰ ਪੱਕੇ ਦੇਣੇ ਹੁੰਦੀ ਨਾ ਨਾ ਦੀ ਯਾਰ।
ਦੱਸ ਦੇ ਬੋਲ।
ਤੈਨੂੰ ਲਾ ਦੀ ਮੈਂ ਤਿੰਨ ਦੇ
ਬੱਤੀ ਹਜ਼ਾਰ ਰੁਪਇਆ ਬੱਤੀ ਤੇਤੀ ਲਾਤਾ,
ਤੇਤੀ ਲਾਤਾ ਦੀ ਫਿਰ।
ਨਾ ਤੈਨੂੰ ਹਜ਼ਾਰ ਹੋਰ ਪਾਤਾ।
ਇਹਨੇ ਲੈ ਕੇ ਜਾਣੀਆਂ ਨੇ ਅਠੱਤੀ ਹਜ਼ਾਰ ਦੀਆਂ ਮੱਠਾ ਲਾਇਆ ਜਾ, ਦੋ ਘੱਟ ਮੈਂ ਲੱਗਣਾ, ਉਹ ਦੋ ਹੋਰ ਟੁੱਟ ਗਿਆ।
ਤੇਤੀ ਹਜ਼ਾਰ ਚਾਰ ਪੱਠਾਂ ਤੇ।
ਤੂੰ ਬੜਾ ਦੇਣੀਆਂ ਨੇ ਲੈ ਹੁਣ ਇੱਕ ਤੂੰ ਆਹ ਅਸੀਂ ਨਹੀਂ ਹੁਣ ਨਾ
ਹੋ ਗਿਆ ਮੈਂ ਯਾਰ ਹੋ ਗਿਆ ਬਾ ਹੋ ਗਿਆ ਹੁਣ ਤਾਂ।
ਛੱਡ ਦੇ, ਛੱਡ ਦੇ, ਛੱਡ ਦੇ, ਰੱਸੀ ਦਾ ਛੱਡ ਦੇ।
ਨਾ ਹੀ ਹੁਣ ਅਸੀਂ ਅਸੀਂ ਛੱਡ ਦੇ ਲੈ ਹੁਣ ਤਾਂ ਇਹ ਆਹ ਫੜ ਬੜਾ ਬਾਈ ਦੇਣਾ ਦੇ ਨੇ ਅਸੀਂ ਚਲਾ ਕੇ ਪਰਾਂ ਮਾਰੀ ਯਾਰ।
ਨਾ ਰੱਸੀਆਂ ਛੱਡ ਦੂੰ, ਲੈ ਰੱਸੀ ਤਾਂ ਮੈਂ ਪੱਲੇ ਪਾ ਦੂੰ ਓਏ।
ਪੂਰੇ ਪੈਂਤੀ ਦੇ ਹੋ ਗਏ ਉਹ ਹੋ ਗਿਆ।
ਪਰਚੀ ਪਰਚੀ ਇਹਨਾਂ ਦੀ, ਪਰਚੀ ਇਹਨਾਂ ਦੀ ਹੋਊ ਚਾਚਾ, ਇੱਧਰ ਮੰਗਾ ਦੇ ਪਰਚੀ ਉਹਨਾਂ ਦੀ।
ਪਰਚੀ ਨਹੀਂ, ਸਾਂਝੀ ਪਰਚੀ ਸਾਂਝੀ ਨਾ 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 ਦੋ ਸਾਂਝੀ ਪਰਚੀ ਹੋ ਗਈ ਯਾਰ।
ਯਾਰ ਉਹੀ ਫਿਰ ਉਧਰ ਵੀ ਮਾਰਦੇ, ਉਧਰ ਵੀ ਮਾਰਦੇ ਹੋ।
ਹੈਲੋ, ਵਧੀਆ ਬਾਈ ਵਧੀਆ।
ਆਹ ਦੇਖੋ ਨੀਰਾ
ਇਹਨਾਂ ਨੂੰ ਖਾਣ ਦੇ ਕਿਹੜਾ ਹੁਣ ਇੱਥੇ ਗਾਹਾਂ ਇਹਨਾਂ ਦੀ ਨੰਬਰ ਪਲੇਟ ਆ ਵੀ ਇੰਜਣ ਬਦਲ ਦੂ।
ਕੱਲੀ ਕੱਲੀ ਬੰਨੀ
ਰਾਜੂ ਦਾ ਲੈ ਕੇ ਦੇ ਦੋ ਬਾਈ।
ਆਹ ਦੇਖੋ ਇੱਕ ਡੱਬੀ ਹੈਗੀ
ਓਏ ਬੱਸ ਦਿਖਦੀ
ਬਸ ਬਸ, ਦੋ ਹੋ ਗਈਆਂ,
ਬਾ ਪੰਦਰਾਂ
ਨੇ ਇਹਦੇ ਕੋਲੇ
ਦੋ
ਵੀਹ ਮਿੰਟਾਂ ਚ ਲੈ ਕੇ ਦੇ ਦੇਣਾ।
ਨਾ ਉਹ ਤੂੰ ਹਜ਼ਾਰ ਛੱਡ ਕੇ ਮੈਂ ਪਿੰਡ
ਕਿੱਥੇ?
ਇੱਕ ਮਿੰਟ, ਮੈਂ ਪੈਸੇ
ਕੈਸੀ ਕੁਆਲਿਟੀ ਹੈ ਇਸਕੀ, ਕੈਸੀ ਕੁਆਲਿਟੀ ਮਾਸ਼ਾਅੱਲਾ।
ਆਇਆ ਲੈ ਕੇ ਮੜਾ ਜਾ ਓਏ।
ਆਹ ਦੇਖ ਪੱਟ ਦੀ ਕੁਆਲਿਟੀ ਦੇਖ।
ਯਾਰ ਨੂੰ ਪਤਾ ਜੇਲ੍ਹ ਚ
ਇੱਕ ਪੱਠ ਬਾਈ ਕਿੰਨੇ ਕਿੰਨੇ ਦੀ ਪੈ ਗਈ?
ਰਬੜਾ।
ਹੈ ਬਾਈ ਲਿਆ ਕੇ ਤਾਂ
ਤੇ ਜੋ ਪੰਦਰਾਂ ਹਜ਼ਾਰ।
ਨੌ ਚੌਕਾ ਛੱਤੀ, ਨੌ ਤੋਂ ਘੱਟ ਘੱਟ ਪੈ ਗਈਆਂ ਬਾਈ, ਨੌ ਤੋਂ ਘੱਟ ਪੈ ਗਈਆਂ ਬਾਈ।
ਨੌ ਤੋਂ ਘੱਟ ਘੱਟ ਪਈ।
ਹੈ
ਅਠਾਸੀ ਕੁ ਸੌ ਦੀਆਂ।
ਹਾਂ, ਪਰਚੀ ਕਰਾ ਕੇ ਉੱਥੇ ਹੀ ਪੈ ਜੂ ਅਗਲੇ ਨੌ ਵਜੇ।
ਹੂੰ।